ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਤੁਹਾਡਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਸਵਾਗਤ ਹੈ। ਮੈਂ ਰਾਜੇਸ਼ ਸਿੰਘ, ਸਰਪੰਚ ਪਿੰਡ ਨੰਗਲ ਵਾਲੇ ਤੋਂ। ਮੈਂ ਪਿੰਡ ਦੇ ਲੋਕਾਂ ਦਾ ਬਹੁਤ ਧੰਨਵਾਦ ਹਾਂ ਜਿਨ੍ਹਾਂ ਨੇ ਮੈਨੂੰ ਪਿੰਡ ਦੇ ਮੁਖੀਆ ਚੁਣਿਆ ਇੱਕ। ਮੈਂ ਸਦਾ ਇਹਨਾਂ ਦਾ ਰਿਣੀ ਰਵਾਂਗਾ। ਇਹ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਇਹਨਾਂ ਦੀ ਬਦੌਲਤ ਮੈਂ ਸਰਪੰਚ ਬਣਿਆ ਪਿੰਡ ਦੇ।
ਜੀ ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣੇ?
ਪਿਛਲੀ ਸ- ਪੰਚਾਇਤ ਨੇ ਵੀ ਬਹੁਤ ਵਧੀਆ ਕੰਮ ਕੀਤੇ ਸਰ, ਪਰ ਜਿਹੜੇ ਉਹਨਾਂ ਕੋਲ ਅਧੂਰੇ ਰਹਿ ਗਏ ਆ, ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਹਨਾਂ ਨੂੰ ਸਿਰੇ ਚਾੜਾਂਗਾ ਜੋ ਉਹਨਾਂ ਕੋਲ ਰਹਿ ਗਏ ਆ। ਬਹੁਤ ਵਧੀਆ ਉਹਨਾਂ ਨੇ ਕੰਮ ਕੀਤੇ।
ਸਰ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਸੋ ਓਪਨ ਜਿਮ ਹੁੰਦੀ ਆ, ਨੌਜਵਾਨ ਪਲੇ ਗਰਾਊਂਡ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ।
ਜੀ ਜੀ। ਹਾਂਜੀ। ਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਇਦਾਂ ਦੀ ਕੋਈ ਫੈਸਿਲਿਟੀ ਹੈਗੀ ਹੈ?
ਸਾਡੇ ਸਰ ਪਹਿਲੇ ਨੰਬਰ ਤੇ ਤੇ ਜ਼ਮੀਨ ਨਹੀਂ ਹੈ ਪਿੰਡ ਦੀ। ਹਾਂਜੀ, ਜੇ ਜ਼ਮੀਨ ਹੋਏ ਤਾਂ ਅਸੀਂ ਸਭ ਕੁਝ ਕਰ ਸਕੀਏ, ਲੇਕਿਨ ਅਜੇ ਤੁਸੀਂ ਫੁੱਲਾਂ ਦਾ ਕੀਤਾ, ਇਹ ਮੇਰੀ ਪੂਰੀ ਕੋਸ਼ਿਸ਼ ਹੈ ਵੀ ਮੈਂ ਜਦੋਂ ਕੋਈ ਪਿੰਡ ਦੇ ਵਿੱਚ ਕੋਈ ਗੈਸਟ ਚਾਹੇ ਕੋਈ ਮੰਤਰੀ ਆਏਗਾ, ਲੋਕ ਪਤਾ ਲੱਗੇਗਾ ਵੀ ਇਹ ਪਿੰਡ ਨੰਗਲ ਵਾਲਾ। ਮੈਂ ਫੁੱਲ ਬੂਟਿਆਂ ਦਾ ਪੂਰਾ ਜੁਗਾੜ ਕਰਾਂਗਾ, ਪੂਰੀ ਕੋਸ਼ਿਸ਼ ਕਰਾਂਗਾ ਵੀ ਇਹ ਪਿੰਡ ਦੂਰੋਂ ਦਿਖੇਗਾ ਵੀ ਇਹ ਪਿੰਡ ਨੰਗਲ ਵਾਲਾ ਹੈ।
ਸੋ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਪਿੰਡ ਦੇ ਵਿੱਚ?
ਪਿੰਡ ਦੇ ਕੰਮ ਸਰ ਸਾਰੇ ਹੋਣ ਲਗਭਗ, ਜਿੱਦਾਂ ਗਲੀਆਂ ਨਾਲੀਆਂ ਚਾਰ ਚਾਰ ਫੁੱਟ ਤੇ ਡੂੰਘੀਆਂ ਨਾਲ ਨਾਲੀਆਂ ਹੋ ਗਈਆਂ, ਨਾਲੀਆਂ ਵੀ ਬਣਨ ਵਾਲੀਆਂ। ਦੂਜਾ ਸਾਡੇ ਪਿੰਡ ਸ਼ਮਸ਼ਾਨ ਘਾਟ ਆ, ਪਿੰਡ ਤੋਂ ਕੋਈ ਚਾਰ ਤੇ ਸਰ ਉਹ ਉੱਥੇ ਬ- ਰਸਤਾ ਬਣਨ ਵਾਲਾ ਆ। ਹਾਂਜੀ, ਮੈਂ ਚਾਹੁੰਦਾ ਵੀ ਉੱਥੇ ਇੰਟਰਲੌਕ ਲੱਗ ਜੇ ਧੁੱਸੀ ਦੇ ਉੱਤੇ, ਚਾਹੇ ਰੋਡ ਬਣ ਜੇ, ਤੇ ਬਾਕੀ ਜੋ ਸ਼ਮਸ਼ਾਨ ਘਾਟ ਦਾ ਉਹਦਾ ਵੀ ਥੋੜਾ ਜਿਹਾ ਹੋਰ ਕੀਤਾ ਜਾਵੇ, ਰਿਪੇਅਰਿੰਗ ਕੀਤੀ ਜਾਵੇ ਉਹਦੀ।
ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ।
ਜੀ ਜੀ, ਕੰਮ ਕਾਫੀ ਹੋਣ ਵਾਲੇ ਆ। ਪਿੰਡ ਦੇ ਵਿੱਚ ਇੱਕ ਉਹ ਆਂਗਣਵਾੜੀ ਆ, ਉਹ- ਉਹਨੂੰ ਵੀ ਮਤਲਬ ਕਾਫੀ ਲੋੜ ਆ ਉਹਦੀ ਰਿਪੇਅਰਿੰਗ ਦੀ। ਕਾਫੀ ਸਮਾਨ ਉਹਦੇ ਅੰਦਰ ਵਿੱਚ ਅ, ਪਿਆ ਜਿਹੜਾ ਬਿ- ਬਹੁਤ ਮਤਲਬ ਘਾਟ ਆ ਸਮਾਨ ਦੀ ਉੱਥੇ। ਹਾਂਜੀ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਕੋਈ ਇਦਾਂ ਦੀ ਸਮੱਸਿਆ ਹੈ?
ਜੀ ਜੀ, ਸਾਡੇ ਪਿੰਡ ਵੀ ਘੱਟ ਤੋਂ ਘੱਟ ਤੋਂ ਵੀਹ ਪੰਜੀ ਪਰਸੈਂਟ ਇਦਾਂ ਦੇ ਮਤਲਬ ਘਰ ਆ ਜਿਨ੍ਹਾਂ ਦੇ ਰਾਸ਼ਨ ਕਾਰਡਾਂ ਵਿੱਚ ਨਾਂ ਨਹੀਂ ਹੈ। ਹਾਂਜੀ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ। ਜਦੋਂ ਪੁੱਛੀਏ ਕਹਿੰਦੇ ਵੀ ਸਾਈਡ ਬੰਦ ਆ ਜੀ। ਜਦੋਂ ਸਾਈਡ ਖੁੱਲੇਗੀ ਤੇ ਮੈਂ ਇਹਨਾਂ ਨੂੰ ਸਾਰਿਆਂ ਦਾ ਕੰਮ ਕਰਵਾ ਦਾਂਗਾ।
ਮਤਲਬ ਸਾਈਡ ਬੰਦ ਹੋਣ ਲੱਗੇ।
ਸਾਈਡ ਬੰਦ ਆ, ਪਿੱਛੋਂ ਹੀ ਨਹੀਂ ਕੋਈ ਪ੍ਰੋਬਲਮ, ਟੈਕਨੀਕਲ ਪ੍ਰੋਬਲਮ ਦੱਸਦੇ।
ਜੀ ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਕਮੀ ਜਾਂ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਕੂਲ ਤੇ ਪਿੰਡ ਵਿੱਚ ਐਜੂਕੇਸ਼ਨ ਸਰ ਇਦਾਂ ਹੈ ਵੀ ਇੱਥੇ ਆਂਗਣਵਾੜੀ ਹੈ। ਅੱਜ ਕੱਲ੍ਹ ਲੋਕੀ ਸਾਰੇ ਸ਼ਹਿਰ ਭੱਜਦੇ ਆ ਬੱਚਿਆਂ ਨੂੰ ਵੀ ਉੱਥੇ ਬਾਹਰ ਦਾਖਲ ਕਰਾਈਏ ਜਾਂ ਐਡਮਿਸ਼ਨ ਦਵਾਈਏ। ਇੱਥੇ ਜਿੰਨੇ ਕੁ ਬੱਚੇ ਆਂਗਣਵਾੜੀ 'ਚ ਹੈ ਸਰ ਜਾਂਦੇ ਆ।
ਲੇਕਿਨ ਉੱਥੇ ਮਤਲਬ ਕਾਫੀ ਬਹਿਣ ਦੀ ਵੀ ਪ੍ਰੋਬਲਮ ਆ, ਮਤਲਬ ਬਹਿਣ ਦੀ ਫੈਸਿਲਿਟੀ ਨਹੀਂ ਆ ਉੱਥੇ ਆਂਗਣਵਾੜੀ ਸਕੂਲ ਦੇ ਵਿੱਚ। ਹਾਂਜੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ, ਸਾਡੇ ਪਿੰਡ ਦੋ ਦੋ ਵਾਰ ਲੱਗਾ ਸਰ, ਕੈਂਪ ਲੱਗਾ ਯੁੱਧ ਨਸ਼ਿਆਂ ਵਿਰੁੱਧ। ਉਹਦੇ ਵਿੱਚ ਮਤਲਬ ਕਾਫੀ ਨਸ਼ੇ ਦੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਇੰਪਰੂਵਮੈਂਟ ਹੋਈ ਹੈ ਸਰ, ਬਹੁਤ ਜ਼ਿਆਦਾ ਨਸ਼ਾ ਘਟਿਆ ਬਹੁਤ। ਹੁਣ ਤੋਂ ਬਾਅਦ ਬਾਕੀ ਬਿਲਕੁਲ ਪਿੰਡ ਸਾਫ਼ ਸਾਡਾ।
ਬਿਲ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ।
ਜੀ ਜੀ।
ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਰੇਗਾ ਦਾ ਕੰਮ ਸਰ ਹੁਣ ਜਿੱਦਾਂ ਪੀਡਬਲਯੂ ਨਹਿਰ ਦਾ ਕੰਮ ਚੱਲ ਰਿਹਾ ਸੀ, ਉਹਦੇ ਵਿੱਚ ਜਿਹੜੇ ਲੋੜਵੰਦ ਬੰਦੇ ਬੁੱਢੀਆਂ ਬੰਦੇ ਸੀ, ਉਹਨਾਂ ਨੂੰ ਮਨਰੇਗਾ ਦਾ ਮਤਲਬ ਕੰਮ ਉਹਦੇ ਵਿੱਚ ਦਵਾਇਆ ਤੇ ਉਹ ਕੰਮ ਕਰ ਰਹੇ ਉਹਨਾਂ ਦੇ ਵਿੱਚ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਜੀ ਜੀ। ਸਰਪੰਚ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ, ਸਰਪੰਚ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਦੋਵਾਂ ਧਿਰਾਂ ਨੂੰ ਥਾਣੇ ਤੱਕ ਨਾ ਜਾਣ ਦੇਵਾਂ, ਵੀ ਪਿੰਡ ਵਿੱਚ ਬਹਿ ਕੇ ਪੰਚਾਇਤ ਵਿੱਚ ਉਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਤੇ ਕਾਫੀ ਪਿੰਡ ਦੇ ਸੁਲਝੇ ਲੋਕ ਨਹੀਂ ਜਾਂਦੇ ਥਾਣੇ। ਇੱਥੇ ਦੋ ਤਿੰਨ ਮ- ਝਗੜੇ ਹੋਏ ਆ, ਮੈਂ ਪਿੰਡ ਹੀ ਇਹਨਾਂ ਦਾ ਹਾਂ, ਮਤਲਬ ਕਰਤਾ, ਫੈਸਲੇ ਕਰਤੇ ਆ। ਸਮਾਂ ਵੀ ਬਚ ਗਿਆ ਉਹਨਾਂ ਦਾ, ਬਾਕੀ ਜਿਹੜੇ ਇੱਧਰ ਉੱਧਰ ਜੋ ਉਹਨਾਂ ਦਾ ਆਉਣਾ ਜਾਣਾ ਸੀ, ਉਹ ਵੀ ਬਚ ਗਿਆ ਉਹਨਾਂ ਦਾ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਰ, ਨੌਜਵਾਨਾਂ ਨੇ ਬਹੁਤ ਸਾਥ ਦਿੱਤਾ ਇਲੈਕਸ਼ਨਾਂ ਦੇ ਵਿੱਚ। ਮੇਰੀ ਕੋਸ਼ਿਸ਼ ਇਹ ਹੈ ਵੀ ਇਹਨਾਂ ਨੂੰ ਕੋਈ ਜਗ੍ਹਾ ਵੇਖ ਕੇ ਇਹਨਾਂ ਨੂੰ ਪਲੇ ਗਰਾਊਂਡ ਬਣਾ ਦਿੱਤੀ ਜਾਏ, ਜਿੰਮ ਬਣਾ ਦਿੱਤਾ ਜਾਏ, ਜਾਂ ਕਿ ਆਪਣੀ ਸਿਹਤ ਵੱਲ ਖਿਆਲ ਰੱਖਣ, ਨਸ਼ਿਆਂ ਤੋਂ ਦੂਰ ਰਹਿਣ, ਕੋਈ ਚੰਗੀ ਖੇਡ ਦੇ ਵਿੱਚ ਅੱਗੇ ਆਉਣ, ਜਿਹਦੇ ਨਾਲ ਪਿੰਡ ਦਾ ਨਾਂ ਰੋਸ਼ਨ ਹੋਏ, ਜ਼ਿਲ੍ਹੇ ਦਾ ਨਾਂ ਰੋਸ਼ਨ ਹੋਏ, ਆਪਣੇ ਪੰਜਾਬ ਦਾ ਨਾਂ ਰੋਸ਼ਨ ਹੋਏ।
ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ ਜੀ?
ਸਰ, ਪਿੰਡ ਦੇ ਵਿੱਚ ਮਤਲਬ ਮੈਂ ਅੱਠਾਂ ਘਰਾਂ ਦੇ ਮਤਲਬ ਕੀਤੇ ਆ, ਫਾਰਮ ਭਰੇ ਆ ਸਰ। ਹਾਂਜੀ, ਤੇ ਮੈਨੂੰ ਉਮੀਦ ਆ ਵੀ ਸਾਰੇ ਹੀ ਮਾਨ ਸਰਕਾਰ ਇਹਨਾਂ ਨੂੰ ਦੇ ਦੇਗੀ ਸਰ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ ਪਿੰਡ 'ਚ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ। ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਰ, ਮੈਨੂੰ ਪਿੰਡ ਦਿਆਂ ਨੇ ਬੜੇ ਪਿਆਰ ਦੇ ਨਾਲ ਮੈਨੂੰ ਸਰਪੰਚ ਚੁਣਿਆ। ਕੋਈ ਵੀ ਸੈਂਟਰ ਤੋਂ ਜਾਂ ਪੰਜਾਬ ਤੋਂ ਕੋਈ ਵੀ ਮਤਲਬ ਸੁ- ਸਹੂਲਤ ਆਏਗੀ, ਮੈਂ ਗਰੀਬ ਪਰਿਵਾਰ ਤੱਕ ਪਹੁੰਚਾਵਾਂਗਾ। ਮੇਰੀ ਨਜ਼ਰਾਂ 'ਚ ਕੋਈ ਧੜੇ ਨਹੀਂ, ਚਾਹੇ ਕਿਸੇ ਨੇ ਵੋਟ ਪਾਈ ਆ ਚਾਹੇ ਨਹੀਂ ਆ, ਮੇਰੇ ਵਾਸਤੇ ਸਾਰੇ ਬਰਾਬਰ ਆ। ਔਰ ਸਰ, ਦੂਜਾ ਮੇਰਾ ਇੱਕ ਇਹ ਸੁਪਨਾ ਵੀ ਮੈਂ ਆਪਣੇ ਪਿੰਡ ਵਿੱਚ ਇੱਕ ਲਾਇਬ੍ਰੇਰੀ ਬਣਾਉਣਾ ਚਾਹੁੰਦਾ, ਹੁਣ ਬਣੇਗੀ ਵੀ ਜ਼ਰੂਰ। ਜਿਸ ਉਹਦੇ ਵਿੱਚ ਇੱਕ ਮੈਂ ਲੈਪਟਾਪ ਰੱਖਾਂਗਾ, ਜਿਹਦੇ ਵਿੱਚ ਮਤਲਬ ਕੋਈ ਵੀ ਵੈਕੈਂਸੀ, ਕੋਈ ਵੀ ਸੁੱਖ ਸਹੂਲਤ ਆਏਗੀ, ਉਹ ਤੋਂ ਪਤਾ ਲੱਗੇਗਾ, ਜਿਸ ਨਾਲ ਮੈਨੂੰ ਪਿੰਡ ਦੇ ਨੂੰ ਸਾਰਿਆਂ ਨੂੰ ਪਤਾ ਲੱਗਿਆ ਵੀ ਇਹ ਕੋਈ ਸੁੱਖ ਸਹੂਲਤ ਆ ਰਹੀ ਹੈ, ਜਿਹਦੇ ਨਾਲ ਮਤਲਬ ਲਾਗੇ ਲਾਗੇ ਪਿੰਡਾਂ ਨੂੰ ਪਤਾ ਲੱਗੇਗਾ ਕਿ ਉਹ ਵਾਕਿਆ ਉੱਥੇ ਲਾਇਬ੍ਰੇਰੀ ਬਣੀ ਹੈ। ਇਹ ਮੇਰਾ ਸੁਪਨਾ ਸਰ।
ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਫਸਟ ਜਿਹੜਾ ਮੈਂ ਕੰਮ ਸ਼ੁਰੂ ਕਰਨ ਲੱਗਾ, ਮੇਰੇ ਪਿੰਡ ਦੀ ਆ ਗਲੀ ਆ, ਇਹ ਇਹਦੀ ਬਹੁਤ ਹਾਲਤ ਮਾੜੀ ਆ, ਇਹ ਕਰਵਾਉਣਾ ਚਾਹੁੰਦਾ ਪਹਿਲਾਂ ਮੈਂ। ਨੰਬਰ ਦੋ ਦੋ ਜਿਹੜੀ ਮੇਰੀ ਸ਼ਮਸ਼ਾਨ ਘਾਟ ਨੂੰ ਸੜਕ ਜਾ ਰਹੀ ਆ, ਉਹ ਤੇ ਬਿਲਕੁਲ ਹੀ ਮਾੜੀ ਆ, ਉਹਦਾ ਮੈਂ ਦੂਜਾ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗਾ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤੇ।
ਜੀ ਜੀ।
ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਨੂੰ?
ਪਿੰਡ ਅੱਗੇ ਮੈਸੇਜ ਇਹ ਹੈ ਕਿ ਸੁਣੀ ਤਾਂ ਲੋਕਾਂ ਦੇ ਪਿੰਡਾਂ ਦੇ ਵਿੱਚ ਦੋ ਦੋ ਧੜੇ ਬਣੇ ਆ, ਲੜਾਈਆਂ ਝਗੜੇ ਹੁੰਦੇ ਆ। ਮੈਂ ਆਪਣੇ ਪਿੰਡ ਵਾਲਿਆਂ ਨੂੰ ਇਹ ਕਹਾਂਗਾ ਵੀ ਭਰਾਵਾਂ ਦੀ ਤਰ੍ਹਾਂ ਰਹੋ, ਪਿਆਰ ਨਾਲ ਰਹੋ ਤੇ ਮੇਰੀ ਵੀ ਡਿਊਟੀ ਪੰਜ ਸਾਲ ਵੇਖੋ ਕਿੱਦਾਂ ਦੀ ਹੋਈ ਆ, ਕਿੱਦਾਂ ਦੀ ਨਹੀਂ। ਮੈਂ ਬਹੁਤ ਬਹੁਤ ਧੰਨਵਾਦ ਇਹਨਾਂ ਲੋਕਾਂ ਦਾ।